ਦੋਸਤੋ, ਅੱਜ ਤੁਹਾਨੂੰ ਭੇੜੀਆਂ ਬਾਰੇ ਇਹੋ ਜਿਹੀਆਂ ਅਜੀਬੋ ਗਰੀਬ ਗੱਲਾਂ ਦੱਸਾਂਗੇ ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਭੇੜੀਆ ਕੁੱਤਿਆਂ ਦੇ ਪਰਿਵਾਰ ਵਿੱਚੋਂ ਸਭ ਤੋਂ ਵੱਡੇ ਪੂਰਵਜ ਹੁੰਦੇ ਨੇ। ਇੱਕ ਭੁੱਖਾ ਭੇੜੀਆ 20 ਕਿਲੋ ਤੋਂ ਵੀ ਜ਼ਿਆਦਾ ਮਾਸ ਖਾ ਸਕਦਾ ਹੈ। ਭੇੜੀਏ ਝੁੰਡ ਵਿੱਚ ਰਹਿਣਾ ਪਸੰਦ ਕਰਦੇ ਨੇ। ਭੇੜੀਏ ਦੀ ਉਮਰ 12 ਸਾਲ ਤੋਂ 15 ਸਾਲ ਤੱਕ ਦੀ ਹੁੰਦੀ ਹੈ। ਭੇੜੀਆ ਸ਼ਬਦ ਦਾ ਅਰਥ ਜਾਪਾਨੀ ਭਾਸ਼ਾ ਅੰਦਰ ਮਹਾਨ ਦੇਵਤਾ ਹੈ। ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਮਾਦਾ ਭੇੜੀਆ ਦਾ ਗਰਭਕਾਲ 65 ਦਿਨਾਂ ਦਾ ਹੁੰਦਾ ਹੈ? ਇੱਕ ਮਾਦਾ ਭੇੜੀਆ 4 ਤੋਂ 7 ਬੱਚਿਆਂ ਤੱਕ ਜਨਮ ਦਿੰਦੀ ਹੈ। ਭੇੜੀਏ ਦੇ ਪੂਰੇ 42 ਦੰਦ ਹੁੰਦੇ ਨੇ। ਇਹਨਾਂ ਦੇ ਜਬੜੇ ਇੰਨੇ ਮਜ਼ਬੂਤ ਹੁੰਦੇ ਨੇ ਕਿ ਇਹ ਆਪਣੇ ਸ਼ਿਕਾਰ ਦੀਆਂ ਹੱਡੀਆਂ ਤੱਕ ਖਾ ਜਾਂਦੇ ਨੇ। 6 ਮਹੀਨੇ ਦੇ ਹੋ ਜਾਣ ਤੋਂ ਬਾਅਦ ਭੇੜੀਏ ਦੇ ਬੱਚੇ ਸ਼ਿਕਾਰ ਕਰਨ ਲੱਗ ਜਾਂਦੇ ਨੇ, ਪਰ ਭੇੜੀਏ ਅੰਦਰ ਸ਼ਿਕਾਰ ਕਰਨ ਦੀ ਸਫਲਤਾ ਬਹੁਤ ਹੀ ਘੱਟ ਹੁੰਦੀ ਹੈ। ਇਹ ਸਿਰਫ 15 ਵਿੱਚੋਂ ਇੱਕ ਸ਼ਿਕਾਰ ਨੂੰ ਹੀ ਫੜ ਪਾਉਂਦੇ ਨੇ। ਭੇੜੀਏ ਦਾ ਸ਼ਿਕਾਰ ਚੀਤਾ, ਜੰਗਲੀ ਸੂਰ, ਗਾਵਾਂ ਇਹ ਇਹਨਾਂ ਦੇ ਮੁੱਖ ਸ਼ਿਕਾਰ ਹੁੰਦੇ ਨੇ। ਦੋਸਤੋ, ਭੇੜੀਆ ਆਪਣੇ ਪਰਿਵਾਰ ਨਾਲ ਜਿੰਨਾ ਪਿਆਰ ਕਰਦਾ ਹੈ ਓਨਾ ਹੋਰ ਕੋਈ ਜਾਨਵਰ ਨਹੀਂ ਕਰਦਾ। ਪਰਿਵਾਰ ਜਾਂ ਬਾਕੀ ਗਰੋਹ ਦੀ ਜਾਨ ਬਚਾਉਣ ਲਈ ਆਪਣੀ ਜਾਨ ਦੇ ਦੇਣਾ ਇਹਨਾਂ ਲਈ ਆਮ ਗੱਲ ਹੀ ਹੁੰਦੀ ਹੈ। ਸਭ ਤੋਂ ਛੋਟੇ ਭੇੜੀਏ ਸਾਊਥ ਅਫਰੀਕਾ ਅੰਦਰ ਪਾਏ ਜਾਂਦੇ ਨੇ, ਜਿਨ੍ਹਾਂ ਦਾ ਵਜ਼ਨ ਸਿਰਫ 30 ਪਾਉਂਡ ਹੁੰਦਾ ਹੈ। ਭੇੜੀਏ ਲਗਭਗ 32 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਭੱਜ ਸਕਦੇ ਨੇ, ਪਰ ਲੋੜ ਪੈਣ ਉੱਤੇ ਇਹ 57 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਵੀ ਭੱਜ ਲੈਂਦੇ ਨੇ। ਭੇੜੀਏ ਦੀ ਆਵਾਜ਼ ਨੂੰ ਹਾਊਲ ਕਿਹਾ ਜਾਂਦਾ ਹੈ। ਇਹ ਹਾਊਲ ਦੇ ਮਾਧਿਅਮ ਰਾਹੀਂ ਇੱਕ ਦੂਜੇ ਨਾਲ ਸੰਪਰਕ ਬਣਾਉਂਦੇ ਨੇ। ਭੇੜੀਏ ਦਾ ਵਿਗਿਆਨਕ ਨਾਮ ਕੈਨਿਸ ਲੂਪਸ ਹੈ। ਭੇੜੀਆ ਉੱਤਰ ਅਮਰੀਕਾ, ਯੂਰਪ, ਏਸ਼ੀਆ ਤੇ ਉੱਤਰੀ ਅਫਰੀਕਾ ਅੰਦਰ ਪਾਏ ਜਾਂਦੇ ਨੇ। ਕੀ ਤੁਹਾਨੂੰ ਪਤਾ ਹੈ ਕਿ ਭੇੜੀਏ ਖਾਣੇ ਦੀ ਤਲਾਸ਼ ਵਿੱਚ ਹਰ ਦਿਨ 10 ਤੋਂ 30 ਮੀਲ ਦੀ ਯਾਤਰਾ ਕਰਦੇ ਨੇ? ਭੇੜੀਏ ਤੈਰ ਕੇ 30 ਮੀਲ ਦੀ ਦੂਰੀ ਆਰਾਮ ਨਾਲ ਤੈਅ ਕਰ ਸਕਦੇ ਨੇ। ਭੇੜੀਏ ਇੱਕ ਨਰ ਤੇ ਇੱਕ ਮਾਦਾ ਦੇ ਪਰਿਵਾਰਾਂ ਅੰਦਰ ਰਹਿੰਦੇ ਨੇ, ਜਿਨ੍ਹਾਂ ਅੰਦਰ ਉਹਨਾਂ ਦੇ ਬੱਚੇ ਵੀ ਪਲਦੇ ਨੇ। ਭੇੜੀਆ ਕੁੱਤਿਆਂ ਦਾ ਸਭ ਤੋਂ ਪੁਰਾਣਾ ਪੂਰਵਜ ਹੈ। ਇਹ ਜੰਗਲੀ ਕੁੱਤਿਆਂ ਦੇ ਸਮੂਹ ਦਾ ਹੀ ਇੱਕ ਹਿੱਸਾ ਹੈ। ਕੀ ਤੁਹਾਨੂੰ ਪਤਾ ਹੈ ਕਿ ਇਸ ਸੰਸਾਰ ਅੰਦਰ 1,50,000 ਤੋਂ ਵੀ ਜ਼ਿਆਦਾ ਭੇੜੀਏ ਬਚੇ ਨੇ? ਭੇੜੀਏ ਦੇ ਬੱਚੇ ਦੀਆਂ ਅੱਖਾਂ ਜਨਮ ਵੇਲੇ ਨੀਲੇ ਰੰਗ ਦੀਆਂ ਹੁੰਦੀਆਂ ਨੇ ਤੇ 8 ਮਹੀਨੇ ਦਾ ਹੋਣ ਤੋਂ ਬਾਅਦ ਅੱਖਾਂ ਪੀਲੀਆਂ ਹੋ ਜਾਂਦੀਆਂ ਨੇ। ਭੇੜੀਆ ਆਪਣੇ ਪੰਜਿਆਂ ਉੱਤੇ ਦੌੜਦਾ ਹੈ ਤਾਂ ਕਿ ਉਹ ਆਸਾਨੀ ਨਾਲ ਰੁਕ ਸਕੇ ਤੇ ਦੂਜੀ ਦਿਸ਼ਾ ਅੰਦਰ ਮੁੜ ਸਕੇ। ਭੇੜੀਏ ਦੇ ਬੱਚੇ ਜਨਮ ਸਮੇਂ 500 ਗ੍ਰਾਮ ਦੇ ਹੀ ਹੁੰਦੇ ਨੇ। ਭੇੜੀਆ ਅਮਰੀਕਾ ਵਿੱਚ 1974 ਅੰਦਰ ਲੁਪਤ ਹੋ ਰਹੀਆਂ ਪ੍ਰਜਾਤੀਆਂ ਵਿੱਚ ਸਭ ਤੋਂ ਪਹਿਲਾ ਜਾਨਵਰ ਸੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊ ਕਿ ਭੇੜੀਏ ਦੇ ਸੁਣਨ ਦੀ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਭੇੜੀਏ ਦੀ ਸੰਖਿਆ ਹਰ ਸਾਲ ਘੱਟ ਹੁੰਦੀ ਜਾ ਰਹੀ ਹੈ ਕਿਉਂਕਿ ਸ਼ਿਕਾਰੀ ਇਹਨਾਂ ਦਾ ਕਾਫੀ ਸ਼ਿਕਾਰ ਕਰਦੇ ਨੇ। ਦੋਸਤੋ, ਇਹ ਸੀ ਭੇੜੀਆਂ ਬਾਰੇ ਦਿਲਚਸਪ ਜਾਣਕਾਰੀਆਂ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।